ਸਾਰੇ ਜਣੇ ਇੱਥੇ ਆਣ ਤੇ ਕਿਸਾਨਾਂ ਨਾਲ ਜੁੜਨ ਤੇ ਦਿੱਲੀ ਜਾਣ ਤੇ ਇਹ ਸੰਘਰਸ਼ ਜਾਰੀ ਰਹੇ। ਆ ਇਹ ਬਾਰਡਰ ਨੂੰ ਤੋੜ ਦੇਣਗੇ ਕਿਸਾਨ। ਹਾਂਜੀ। ਉਹ ਵੀ ਚੱਕ ਦੇਵਾਂਗੇ ਜਦਵੇਂ ਅਸੀਂ ਜਾਵਾਂਗੇ। ਫਿਰ ਇਹ ਕਿਸਾਨੀ ਬਾਰਡਰ ਤੇ ਅਸੀਂ ਆਪਣੀ ਮੰਗ ਮੰਗਾ ਲਈ ਪਹੁੰਚੇ ਹਾਂ, ਹੱਕ ਮੰਗ ਲਈ ਪਹੁੰਚੇ ਹਾਂ ਤੇ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਸਾਰੇ ਕਿਸਾਨ ਨੌਜਵਾਨ ਭਰਾ ਪਹਿਲੇ ਦਿਨ ਜਾਜ ਉਤਸ਼ਾਹ ਆਇਗਾ ਅਸੀਂ ਦਾ ਪਰ ਜਿਵੇਂ ਕਿਸਾਨ ਲੀਡਰਾਂ ਨੇ ਕੌਲ ਦਿੱਤੀ ਨੌਜਵਾਨਾਂ ਨੇ ਵੀ ਪਰ ਆਪਾਂ ਆ ਪੀਸਫੁਲੀ ਬੈਠ ਜੂ। ਇਹੋ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਨੇ ਆ ਹਨਾ। ਇਹਦੇ ਵਿੱਚ ਤੁਸੀਂ ਖੁਦ ਦੇਖ ਲਓ ਕਿਸੇ ਕਿਸਾਨ ਦੇ ਕੋਲ ਹਥਿਆਰ ਹੈ ਕਿਸੇ ਕੋਲੇ ਜਾਂ ਕਿਸੇ ਕੋਲ ਬਰਸ਼ੇ ਨੇ, ਝੰਡੇ ਨੇ ਆਪਣੇ ਤੇ ਆਪਾਂ ਲੰਗਰਾਂ ਸੇਵਾ ਕਰ ਰਹੇ ਨੇ, ਹਥਿਆਰ ਨਹੀਂ। ਕਿਵੇਂ ਇੱਕ ਤੇ ਸਰਬ ਕਿਸਾਨਾਂ ਦੀਆਂ ਨਾਲ ਤੱਕਾ ਹੋ ਰਿਹਾ ਇਹ ਗੰਦੀਆਂ ਨੀਤੀਆਂ ਨੇ ਸਰਕਾਰਾਂ ਦੀ। ਮੈਂ ਆਈ ਚੰਦ ਸੀ ਇਹਨੇ ਦਿਨਾਂ ਤੋਂ ਕਿ ਇਸ ਆंदोलਨ ਮੋਰਚੇ ਤੇ ਜੁੜਾ ਸਾਰੇ ਕਿਸਾਨਾਂ ਦੇ ਨਾਲ ਜੁੜ ਕੇ ਆ ਵੱਡੇ ਸਾਡੇ ਹੱਕ ਦੀ ਲੜਾਈ ਸਾਡੇ ਸਾਡੇ ਮੰਗਾ ਕਰਕੇ ਆ ਉਦੇਸ਼ ਨੂੰ ਠੀਕ ਬਣਾਉਣ ਵਾਸਤੇ ਸਾਡੀ ਫਸਲਾਂ ਵਾਸਤੇ ਖੇਤਾਂ ਵਾਸਤੇ ਸਾਡੇ ਸੰਸਾਰ ਵਾਸਤੇ ਅਸੀਂ ਇੱਥੇ ਲੜਨ ਆਇਆ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇੱਥੇ ਆਇਆ ਕੀ ਨਾਮ ਹੈ ਬੇਟਾ ਕੈਨ ਵੀਰ ਸਿੰਘ ਕਿਹੜੇ ਪਿੰਡ ਤੋਂ ਆਏ ਹੋ ਹਾਓ ਤੇ ਬਰ ਕੀ ਕਹਿਣਾ ਚਾਹੋਗੇ ਕਿਸਾਨੀ ਸੰਘਰਸ਼ ਤੋਂ ਜੁੜ ਗਏ ਹੋ ਤੋੜ ਮੈਂ ਆਈ ਚੰਦਸੀ ਇਹਨੇ ਦਿਨਾਂ ਤੋਂ ਕਿਸ ਆंदोलਨ ਮੋਰਚੇ ਤੇ ਜੁੜਾ ਸਾਰੇ ਕਿਸਾਨਾਂ ਦੇ ਨਾਲ ਜੁੜ ਕੇ ਆ ਵੱਡੇ ਸਾਡੇ ਹੱਕ ਦੀ ਲੜਾਈ ਸਾਡੇ ਸਾਡੇ ਮੰਗਾ ਕਰਕੇ ਆ ਉਦੇਸ਼ ਨੂੰ ਠੀਕ ਬਣਾਉਣ ਵਾਸਤੇ ਸਾਡੀ ਫਸਲਾਂ ਵਾਸਤੇ ਖੇਤਾਂ ਵਾਸਤੇ ਸਾਡੇ ਸੰਸਾਰ ਵਾਸਤੇ ਅਸੀਂ ਇੱਥੇ ਲੜਨ ਆਇਆ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇੱਥੇ ਆਇਆ ਕੀ ਲੱਗਦਾ ਬੇਟਾ ਬੜੇ-ਬੜੇ ਬੈਰੀਕੇਟ ਲਾਏ ਨੇ ਹਰਿਆਣੇ ਦੀ ਸਰਕਾਰ ਵੱਲੋਂ ਅੱਗੇ ਦਿੱਲੀ ਜਾਣਾ ਤੁਸੀਂ ਅਸੀਂ ਪਹੁੰਚ ਤੇ ਜਾਵਾਂਗੇ ਦਿੱਲੀ ਅਕੀ ਇਹਨਾਂ ਨੂੰ ਲੱਗਦਾ ਕਿ ਬਸ ਬੈਰੀਗੇਡ ਲਾਤੇ ਹੋਣਾ ਹੁਣ ਅਸੀਂ ਇੱਥੋਂ ਹਾਰ ਕੇ ਹਾਰ ਮੰਨ ਕੇ ਸੇ ਤੱਕਾ ਦਰਗਾ ਉਹਨਾਂ ਨੂੰ ਨਹੀਂ ਪਤਾ ਕਿ ਅਸੀਂ ਕਿਹੜੀ ਮਿੱਟੀ ਦੇ ਬਣਿਆ ਗਏ ਨਾ ਅਸੀਂ ਇੱਥੇ ਨਾ ਤੋੜ ਕੇ ਰਹਿਣਾ ਤੋੜ ਕੇ ਜਾਵਾਂਗੇ ਅੱਜ ਤੇ ਜਿਹੜੇ ਬੰਬ ਸੁੱਟਦੇ ਪਏ ਨੇ স্মੋਕ ਬੰਬਸ ਉਹਨਾਂ ਸਾਡੇ ਫਰਕ ਨਹੀਂ ਬਾਰੇ ਤੱਕ ਕਈ ਬੰਦੇ ਕਾਇਲ ਵੀ ਹੋ ਚੁੱਕੇ ਹੋਣਗੇ ਪਰ ਸਾਨੂੰ ਉੱਧਰ فرق ਨਹੀਂ ਪਿਆ ਅਸਾਨੂੰ ਬਸ ਬੈਰੀਗੜ ਔਰ ਬੈਰੀਗੜ ਤੋੜ ਕੇ ਦਿੱਲੀ ਪਹੁੰਚਣਾ ਨਾ ਮੈਨੂੰ ਆਪ ਬੀਜੇਪੀ ਦੀ ਸਰਕਾਰ ਹੈ ਅਸੀਂ ਅਸੀਂ ਨਾ ਦਾਨ ਸੀਗਾ ਬੀਜੇਪੀ ਦੀ ਸਰਕਾਰ ਨੂੰ ਵੋਟਾਂ ਦਿੱਤੀਆਂ ਆ ਕਹਿੰਦੇ ਕੁਝ ਹੋਰ ਨੇ ਜੀ ਅੱਛਾ ਅੱਛਾ ਬਹੁਤ ਅੱਛਾ ਕਹਿੰਦੇ ਨੇ ਪਰ ਸਾਡੇ ਦੇਸ਼ ਨੂੰ ਤਾਂ ਬੜਾ ਵਿਗਾੜੀ ਜਾਂਦੇ ਕਹਿੰਦੇ ਕੁਝ ਹੋਰ ਨੇ ਔਰ ਕਰਦੇ ਕੁਝ ਹੋਰ ਨੇ ਮੋਦੀ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਸਤਿ ਸ਼੍ਰੀ ਅਕਾਲ ਮੁਰਦਾ ਮੁਰਦਾ ਕਿ ਨਾਮ ਹੈ ਬੇਟਾ ਨਵ ਸ਼ੇਰ ਸਿੰਘ ਕਿਹੜਾ ਪਿੰਡ ਹੋਤੀ ਬੋਲ ਕੀ ਕਹਿਣਾ ਚਾਹੋਗੇ ਕਿਸਾਨੀ ਅੰਦੋਲਨ ਚ ਜੁੜਿਓ ਖਨੌਰੀ ਬਾਰਡਰ ਤੇ ਖੜਿਓ ਡਟੇ ਖੜਿਓ ਕੀ ਕਹਿਣਾ ਚਾਹਾਂਗਾ ਕਿ ਸਾਰੇ ਜਣੇ ਇੱਥੇ ਆਣ ਤੇ ਕਿਸਾਨਾਂ ਨਾਲ ਜੁੜਨ ਤੇ ਦਿੱਲੀ ਜਾਣ ਤੇ ਇਹ ਸੰਘਰਸ਼ ਜਾਰੀ ਰਹੇ ਆ ਇਹ ਬਾਉਂਡਰ ਨੂੰ ਤੋੜ ਦੇਣਗੇ ਕਿਸਾਨ ਹਾਂਜੀ ਉਹ ਵੀ ਚੱਕ ਦੇਵਾਂਗੇ ਜਦਵੇਂ ਅਸੀਂ ਜਾਵਾਂਗੇ ਜਾਓ ਸੇਮੋ ਕੋਈ ਇਧਰ ਆਉਂਗੇ ਕੀ ਨਾਮ ਆ ਜੀ ਪ੍ਰਸ਼ਪਾਲ ਸਿੰਘ ਵੀਰੇ ਕਿਹੜੀ ਜਗ੍ਹਾ ਤੋਂ ਸੁਧਾਰਨਪੁਰ ਪਿੰਡ ਆ ਵੀਰੇ ਪਟਿਆਲੇ ਦੇ ਨੇੜੇ ਆ ਕੋਈ ਇਸ ਤਰ੍ਹਾਂ ਦੇ ਲੋਕ ਵੀ ਆ ਬੜੇ ਹਾਂ ਕੀ ਕਹਿਣਾ ਚਾਹੋਗੇ ਜੋ ਕਿਸਾਨੀ ਬਾਉਂਡਰ ਤੇ ਪਹੁੰਚੇ ਇਰੇ ਕਿਸਾਨੀ ਬਾਰਡਰ ਤੇ ਅਸੀਂ ਆਪਣੀ ਮੰਗ ਮੰਗਾ ਲਈ ਪਹੁੰਚੇ ਆ ਹੱਕ ਮੰਗ ਲਈ ਪਹੁੰਚੇ ਆ ਕਿ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਸਾਰੇ ਕਿਸਾਨ ਨੌਜਵਾਨ ਭਰਾ ਪਹਿਲੇ ਦਿਨ ਜਾਜ ਉਸ਼ਾ ਆਏਗਾ ਸੀਗਾ ਪਰ ਜਿਵੇਂ ਕਿਸਾਨ ਲੀਡਰਾਂ ਨੇ ਕਾਲ ਦਿੱਤੀ ਨੌਜਵਾਨਾਂ ਨੇ ਬੀਪਾ ਆਰਾਮ ਨਾਲ ਪੀਸਫੁਲੀ ਬੈਠ ਜੋ ਤੇ ਜਿਵੇਂ ਕੋਈ ਕਾਲ ਹੋ ਯੂਟੀ ਵੇਟ ਕਰ ਰਹੇ ਆ ਆਪਣੇ ਲੰਗਰ ਲਗਾ ਰਹੇ ਆ ਸ਼ਿਕਾ ਰਹੇ ਆ ਸੰਤਾਂ ਦੀ ਸੇਵਾ ਕਰ ਰਹੇ ਆ ਸਾਡਾ ਪਿੰਡ ਸੁਧਾਰਨਪੁਰ ਲਗਾਤਾਰ ਛੁੱਸ ਦਿੰਦਾ ਲੰਗਰ ਲਗਾਇਆ ਹੈ ਜਿਆ ਗੱਡੀ ਘੜੀ ਹਰ ਤੱਕ ਜਾਈ ਜੇ ਆਪਣੇ ਕਲੇਗੇ ਇਹ ਲਗਾਤਾਰ ਲੰਗਰ ਲਗਾ ਕੇ ਸੇਵਾ ਕਰ ਰਹੇ ਆ ਕੋਈ ਇੱਥੇ ਨੌਜਵਾਨ ਕੁਝ ਵੀ ਲਾ ਲੋ ਕੋਈ ਇੱਥੇ ਗਲਤ ਘਟਬਰ ਨਹੀਂ ਕਰ ਰਿਹਾ ਹਾਂ ਕੀ ਲੱਗਦਾ ਵੀਰ ਜੀ ਕਿਉਂਕਿ ਕਾਫੀ ਦਿਨਾਂ ਤੋਂ ਇੱਥੇ ਧਰਨਾ ਚੱਲ ਰਿਹਾ ਹੈ ਪ੍ਰਦਰਸ਼ਨ ਹੋ ਰਿਹਾ ਵੀਰੋ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਨੇ ਹੈ ਨਾ ਇਹਦੇ ਵਿੱਚ ਤੁਸੀਂ ਖੁਦ ਦੇਖ ਲਓ ਕਿਸੇ ਕਿਸਾਨ ਦੇ ਕੋਲ ਹਥਿਆਰ ਹੈ ਕਿਸੇ ਕੋਲੇ ਜਾਂ ਕਿਸੇ ਕੋਲ ਬਰਸ਼ੇ ਨੇ ਝੰਡੇ ਨੇ ਆਪਣੇ ਤੇ ਆਰਾਮ ਨਾਲ ਲੰਗਰਾਂ ਸੇਵਾ ਕਰ ਰਹੇ ਨੇ ਹਥਿਆਰ ਨਹੀਂ ਕਿਵੇਂ ਇੱਕ ਤੇ ਸਰਬ ਕਿਸਾਨਾਂ ਦੀਆਂ ਨਾਲ ਟੱਕਾ ਹੋ ਰਿਹਾ ਇਹ ਗੰਦੀਆਂ ਨੀਤੀਆਂ ਨੇ ਸਰਕਾਰਾਂ ਦੀਆਂ ਇਹ ਕੀ ਲੱਗਦਾ ਇਹ ਕੋਲੇ ਦੇਖੇ ਜਾ ਰਹੇ ਨੇ ਕੀ ਲੱਗਦਾ ਇਸ ਬਾਰਡਰ ਨੂੰ ਪਾਕਿਸਤਾਨ ਤੇ ਭਾਰਤ ਦਾ ਬਾਰਡਰ ਬਣਾ ਰੱਖਿਆ ਵੀਰੇ ਉਸ ਤੋਂ ਵੀ ਪੈੜਾ ਬਣਾ ਰੱਖਿਆ ਉੱਥੇ ਵੀ ਐਨ ਜੇ ਤੁਸੀਂ ਉੱਥੇ ਜਾ ਕੇ ਹਾਰਨ ਮਾਰ ਦੋਗੇ ਨਾ ਉਦੀ ਚੱਕੰਨੇ ਹੋਗੇ ਉਹ ਆਪਣੇ ਗੋਲੇ ਭਰ ਲੈਂਦੇ ਨੇ ਚੱਕੰਨੇ ਹੋਣ 10 15 ਜਣੇ ਉੱਪਰ ਬੈਠ ਕੇ ਚੱਕੰਨੇ ਹੋ ਜਾਂਦੇ ਨੇ ਗੋਲੀ ਛੱਡ ਦਈਏ ਤੁਸੀਂ ਦੂਰ ਨਾ ਜਾਓ ਇੱਧਰ ਕਿਸਾਨਾਂ ਦੀਆਂ ਫਸਲਾਂ ਦੇਖ ਲਓ ਪੂਰੀ ਤਰ੍ਹਾਂ ਸਰਕਾਰ ਨੇ ਨਸ਼ਟ ਕਰਤੀਆਂ ਪਾਣੀ ਦੀਆਂ ਭਰਤੀਆਂ ਜੋ ਕਿ ਕਣਕ ਨੂੰ ਪਾਣੀ ਦੀ ਲੋੜ ਨਹੀਂ ਸੁਣ ਤੱਕਿਆਂ ਬਿਲਕੁਲ ਬਰਬਾਦ ਕਰਤੀਆਂ ਫਸਲਾਂ ਅਸੀਂ ਕਿਸਾਨਾਂ ਨੂੰ ਪੁੱਛਿਆ ਵੀ ਤੁਹਾਡੀ ਫਸਲ ਬਰਬਾਦ ਕਰਤੀ ਵੀ ਤੁਸੀਂ ਕਿਉਂ ਨਹੀਂ ਰੋਕਦੇ ਕਹਿੰਦੇ ਅਸੀਂ ਰੋਕਦੇ ਹਾਂ ਤਾਂ ਕਹਿੰਦੇ ਉਹਨਾ ਕਨੈਕਸ਼ਨ ਕੱਟ ਦਾਂਗੇ ਸੀ 143 ਲੱਗੀ ਪਈ ਹੈ ਹਰਿਆਣੇ 'ਚ ਹਰਿਆਣੇ ਦੇ ਲੋਕਾਂ ਨੂੰ ਸਰਕਾਰ ਵੱਲੋਂ ਕਿਹਾ ਜਾਂਦਾ ਕਿ ਜੇ ਤੁਸੀਂ ਸਿੱਖਾਂ ਨੂੰ ਜਾਂ ਪੰਜਾਬੀ ਨੂੰ ਘਰੇ ਰੱਖੂਗੇ ਤੁਹਾਡੇ ਤੇ ਅਸੀਂ ਪਰਚਾ ਪਾਵਾਂਗੇ ਘਰੋਂ ਚੱਕ ਕੇ ਲੈ ਜਾਣਾ ਕੁੱਟਮਾਰ ਹੁੰਦੀ ਹੈ ਉਹਨਾਂ ਦੀ ਕਿੱਥੋਂ ਦਾ ਇਨਸਾਫ ਆ ਯਾਰੇ ਕੁਝ ਹੁਣ ਹੋਰ ਕਰਨ ਵੀ ਕੀ ਤੁਸੀਂ ਦੱਸੋਗੇ ਜਦੋਂ ਹੁਣ ਤੱਕਾ ਹੀ ਹੋ ਰਿਹਾ ਤਾਂ ਉਸ ਦਾ ਕਰਨ ਹੋ ਹੀ ਆ ਸਰ ਸ਼ਰਿਆਂ ਤੱਕਾ ਹੋ ਰਿਹਾ ਲੋ ਸ਼ਰਿਆਂ ਤੱਕਾ ਰ ਨੌਜਵਾਨਾਂ ਦੀ ਕੋਈ ਸਰਮਾਈ ਨਹੀਂ ਹੈਗੀ ਨਾਰੇ ਲਾਉਣ ਨਾਲ ਕੀ ਹੋਊਗਾ ਮੈਨੂੰ ਦੱਸੋ ਨਾਰੇ ਲਾਉਣਗੇ ਨਾ ਹੋਰ ਕੀ ਕਰਨਗੇ ਨੌਜਵਾਨ ਪਰ ਕਿਸਾਨ ਅਸੀਂ ਵੀਰੇ ਸਾਰੇ ਨੌਜਵਾਨ ਤੁਹਾਨੂੰ ਪਹਿਲਾਂ ਹੀ ਦੱਸ ਕੜੇ ਪੀਸੂ ਹੀ ਬੈਠੇ ਨੇ ਪਰ ਤੁਸੀਂ ਇੱਥੇ ਅੱਜ ਆਏ ਹਾਂ ਤਾਂ ਪਹਿਲਾਂ ਹੀ ਆਨੇ ਹੋ ਤੇ ਤੁਸੀਂ ਕਿੰਨੇ ਕੀ ਸੀ ਕਿਸਾਨ ਆਗੂ ਬੈਠੇ ਦੇਖਣੇ ਦੇਖੇ ਨੇ ਕੋਈ ਅੱਜ ਤਾਂ ਕੋਈ ਦੇਖਿਆ ਜੀਗਾ ਆਂਦੇ ਨੇ ਉਹ ਚਲੇ ਜਾਂਦੇ ਨੇ ਕਿਸਾਨ ਆਗੂਆਂ ਨੂੰ ਜਦੋਂ ਤੱਕ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ ਕੋਈ ਵੀ ਜਿੱਤ ਨਹੀਂ ਹੋ ਸਕਦੀ ਕਿਸਾਨ ਆਗੂ ਆਪਦੀਆਂ ਆਪੀ ਰੁਕੀਆਂ ਨਾ ਸੇਕਣ ਹੱਥ ਜੋੜ ਕੇ ਬੇਨਤੀਆਂ ਨੌਜਵਾਨ ਆਗੂ ਨਾਲੋਂ ਕਿਸਾਨ ਆਗੂ ਆ ਕੇ ਸਾਰਿਆਂ ਨੂੰ ਲੀਡ ਕਰਨ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਆਪਣਾ ਆਪਣਾ ਉਹ ਨਾ ਦੇਖਣ ਕੇ ਸਾਡਾ ਕੀ ਸਿਸਟਮ ਆ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਹੀ ਜਿੱਤ ਪ੍ਰਾਪਤ ਹੋਊਗਾ ਦੇਖ ਲਓ ਜੇ ਤੁਸੀਂ ਇੱਥੇ ਤੁਹਾਨੂੰ ਕੀ ਲੱਗਦਾ ਗੜਬੜ ਕਰਦਾ ਐਵੇਂ ਦਾ ਲੱਗਦਾ ਕੁਝ ਦੇ ਉਧਰ ਸੁੱਟੇ ਜਾ ਰਹੇ ਨੇ ਤੁਸੀਂ ਕਿਸੇ ਕੋਲੇ ਮੁੰਡੇ ਕੋਲੇ ਹਥਿਆਰ ਦੇਖ ਲਓ ਕੋਈ ਕੁਝ ਦੇਖ ਲਓ ਤੁਹਾਨੂੰ ਲੱਗ ਰਿਹਾ ਕਿਸੇ ਕੋਲੇ ਇਹ ਨਹੀਂ ਆਰਾਮ ਨਾਲ ਪੀਸ ਪੂਈ ਬੈਠੇ ਨੇ ਮੇਰੇ ਆਪਣੇ ਲੰਗਰ ਲਗਾ ਰਹੇ ਨੇ ਸ਼ਾਕਰ ਨੇ ਸੰਤ ਭਾਈ ਸੇਵਾ ਕਰ ਰਹੇ ਨੇ ਨੌਜਵਾਨ ਮੁੰਡੇ ਝੰਡੇ ਲੈ ਕੇ ਨਿਸ਼ਾਨ ਸਾਹਿਬ ਲੈ ਕੇ ਆਪ ਦਾ ਮੁਜਾਹਰਾ ਕਰ ਰਹੇ ਨੇ ਕੋਈ ਕਿਸੇ ਨੂੰ ਗਲਤ ਨਹੀਂ ਕਹਿ ਰਹੇ ਅੱਗੋਂ ਤੱਕੇ ਨਾਲ ਗੋਲੇ ਸੁੱਟ ਜਾਓ ਤਾਂ ਕੀ ਹੱਲ ਕਰ ਸਕਦੇ ਆਪਾਂ